ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ oneindiapunjabi। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ-ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਪਹਿਲਾ ਤਾਂ ਸਵਾਲ ਇਹ ਹੈ ਵੀ ਕੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਤੋਂ ਕਿਸੇ ਨੂੰ ਰੋਕਿਆ ਜਾ ਸਕਦਾ? ਉੱਥੋਂ ਦੇ ਮੀਟਿੰਗ ਹਾਲ ਨੂੰ, ਉੱਥੋਂ ਦੇ ਲੰਗਰ ਹਾਲ ਨੂੰ ਜਾਂ ਉੱਥੋਂ ਦੇ ਹੋਰ ਜਿਹੜੇ ਪ੍ਰਬੰਧ ਆ ਜਿਹੜੇ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦੇ ਆ ਜਾਂ ਉੱਥੋਂ ਦੀ ਗੁਰਦੁਆਰਾ ਦੀ ਜਿਹੜੀ ਮੈਨੇਜਮੈਂਟ ਹੈ ਉਹਦੇ ਅਧੀਨ ਆਉਂਦੇ ਹੋਣ, ਤੇ ਕੀ ਉਹਨਾਂ ਨੂੰ ਤਾਲਾ ਲਗਾਇਆ ਜਾ ਸਕਦਾ? ਬਾਵਜੂਦ ਇਸ ਦੇ ਵੀ ਜਦੋਂ ਪ੍ਰੋਗਰਾਮ ਪਹਿਲਾਂ ਹੀ ਤੈਅ ਹੋਵੇ, ਜਦੋਂ ਪਤਾ ਹੋਵੇ ਵੀ ਫਲਾਣੀ ਤਰੀਕ ਇੰਨੇ ਵਜੇ ਫਲਾਣੀ ਮੀਟਿੰਗ ਹੋਣੀ ਹੈ ਜਾਂ ਕੋਈ ਇਕੱਠ ਹੋਣਾ ਜਿਹਦੇ ਬਾਬਤ ਉਹਨਾਂ ਨੇ ਪਹਿਲਾਂ ਤੋਂ ਪਰਚੀ ਜਿਹੜੀ ਰਸੀਦ ਦੇ ਰੂਪ ਵਿੱਚ ਆ ਜਿਹੜੀ ਭੇਟਾ ਉਹ ਵੀ ਦਿੱਤੀ ਹੋਵੇ, ਤੇ ਕੀ ਐਨ ਮੌਕੇ ਤੇ ਤਾਲਾ ਲਾਇਆ ਜਾ ਸਕਦਾ? ਦੂਸਰਾ ਸਵਾਲ ਇਹ ਹੈ ਵੀ ਅੱਜ ਜਿਹੜਾ ਪਹਿਲਗਾਮ ਉਗਰਵਾਦੀ ਹਮਲਾ ਸੀਗਾ, ਜਿਹੜੀ ਦਹਿਸ਼ਤਗਰਦੀ ਦਾ ਮਾਹੌਲ ਦੇਖਣ ਨੂੰ ਮਿਲਿਆ, ਉਹਨੂੰ 3 ਦਿਨ ਹੋ ਗਏ ਆ ਤੇ ਭਾਰਤ ਅਜੇ ਤੱਕ ਕੇਵਲ ਬਿਆਨਬਾਜ਼ੀ ਹੋ ਰਹੀ ਹੈ, ਪਾਕਿਸਤਾਨ ਵੱਲੋਂ ਵੀ ਹੋ ਰਹੀ ਹੈ। ਕੋਈ ਠੋਸ ਕਦਮ ਚੁੱਕਿਆ ਜਾਊਗਾ ਇਸ ਅੱਤਵਾਦ ਦੇ ਨਾਲ ਨਜਿੱਠਣ ਵਾਸਤੇ ਜਾਂ ਕੇਵਲ ਜਿੱਦਾਂ ਦੋਵਾਂ ਦੇਸ਼ਾਂ ਦੇ ਵੱਲੋਂ ਬਿਆਨਬਾਜ਼ੀ ਹੋ ਰਹੀ ਆ ਵੀ ਜੇ ਤੁਸੀਂ ਸਾਡੇ ਨਾਲ ਆਹ ਕੀਤਾ ਤੇ ਅਸੀਂ ਆਹ ਕਰ ਦਿਆਂਗੇ, ਵੀ ਇਹਦਾ ਕੋਈ ਹੱਲ ਕੱਢਿਆ ਜਾਊਗਾ ਇਸ ਟੈਰਰਿਜ਼ਮ ਦਾ, ਇਸ ਜਿਹੜਾ ਇਹ ਅਣਮਨੁੱਖੀ ਵਤੀਰਾ ਜਿਹੜਾ ਵੇਖਣ ਨੂੰ ਮਿਲਿਆ, ਇਹਦਾ ਕੋਈ ਠੋਸ ਹੱਲ ਕੱਢਿਆ ਜਾਊਗਾ ਪੱਟੀ ਸਾਹਿਬ? ਔਰ ਸਭ ਤੋਂ ਪਹਿਲਾਂ ਗੱਲ ਆਪਾਂ ਇਹੀ ਕਰਦੇ ਹਾਂ ਵੀ ਕੀ ਕਿਸੇ ਗੁਰਦੁਆਰਾ ਸਾਹਿਬ ਦੇ ਮੀਟਿੰਗ ਹਾਲ ਨੂੰ, ਉੱਥੋਂ ਦੇ ਲੰਗਰ ਹਾਲ ਨੂੰ ਜਾਂ ਪ੍ਰਬੰਧਕਾਂ ਨੂੰ ਤਾਲੇ ਨਜ਼ਰਬੰਦ ਕੀਤਾ ਜਾ ਸਕਦਾ ਜੀ?
1982 ਦੇ ਵਿੱਚ ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇਹ ਕੰਮ ਕੀਤਾ ਨਾ ਸੀ ਵੀ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤੇ 31 ਮਈ ਨੂੰ ਉਹਨਾਂ ਇੱਕ ਮਾਰਚ ਕਰਨਾ ਸੀ ਤੇ ਵੱਧ ਤੋਂ ਵੱਧ ਉਹਦੇ ਵਿੱਚ 10,000 ਬੰਦੇ ਆਉਣ ਦੀ ਉਮੀਦ ਸੀਗੀ। ਲੇਕਿਨ ਹਿੰਦੂ ਜਥੇਬੰਦੀਆਂ ਨੇ 29 ਤਰੀਕ ਨੂੰ ਜਿਹੜਾ ਸੀਗਾ ਉਹ ਇੱਕ ਮਾਰਚ ਕੀਤਾ, ਜਿਹਦੇ ਉੱਤੇ ਆਪਣੀ ਤਰਸ਼ੂਲ ਦੇ ਨਾਲ ਜਿਹੜਾ ਸੀ ਉਹ ਬਕਾਇਦਾ ਤੌਰ ਤੇ ਇੱਕ ਪਾਸੇ ਬੀੜੀ ਸਿਗਰਟ ਤੇ ਤੰਬਾਕੂ ਟੰਗਿਆ ਤੇ ਇੰਨੀ ਗੱਲ ਕਹੀ, ਬੀੜੀ ਸਿਗਰਟ ਪੀਏਂਗੇ ਲੰਬੀ ਉਮਰ ਜੀਏਂਗੇ, ਇਹ ਨਾਅਰਾ ਦਿੰਦਾ ਸੀ। ਤੇ ਜਿਹੜੇ ਸਿੱਖ ਸੀ ਫਿਰ ਉਸ ਨੂੰ ਲੈ ਕੇ ਕਾਫੀ ਅਣਖ ਚ ਆ ਗਏ, ਗੁੱਸੇ ਚ ਆ ਗਏ। ਤੇ ਜਿਹੜਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਮਾਰਚ ਕਰਨਾ ਸੀ ਉਹਦੇ ਵਿੱਚ 1 ਲੱਖ ਦੇ ਕਰੀਬ ਲੋਕ ਪੁੱਜ ਗਏ। ਸਰਕਾਰ ਦੀ ਭਾਰੀ ਬਣ ਗਈ, ਸਰਕਾਰ ਨੂੰ ਭੱਜਦਿਆਂ ਰਾਹ ਨਹੀਂ ਲੱਭਦਾ। ਤੇ ਸਰਕਾਰ ਨੇ ਕਿਹਾ, ਸੰਤ ਜੀ ਤੁਸੀਂ ਡੀਸੀ ਆਫਿਸ ਮੰਗ ਪੱਤਰ ਨਾ ਦਿਓ, ਕੋਤਵਾਲੀ ਤੁਹਾਡੀ ਡੀਸੀ ਆ ਕੇ ਬੈਠ ਸੀਗਾ, ਇੱਥੇ ਮੰਗ ਪੱਤਰ ਦੇ ਉੱਤੇ ਉਹ ਮੰਨ ਕੇ ਕੋਈ ਨਹੀਂ ਇੱਥੇ ਦੇ ਦੇਣਗੇ ਸੀ। ਮਤਲਬ ਇਹਨਾਂ ਨੂੰ ਇਹ ਪਤਾ ਨਹੀਂਗਾ, ਇਹ ਲੋਕ ਨਾਬਰੀ ਦੀ ਖਸਲਤ ਵਾਲੇ ਲੋਕ ਨੇ।
ਤੁਸੀਂ ਇਹ ਵੇਖਿਓ ਵੀ ਜੇ ਇਹਨਾਂ ਨੇ ਉਹ ਦਰਵਾਜ਼ਾ ਬੰਦ ਕੀਤਾ ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਜੇ ਉੱਥੇ 5000 ਬੰਦਾ ਆਉਣਾ ਸੀ, ਹੁਣ 50,000 ਆਊ। ਲੋਕ ਵੱਡੀ ਗਿਣਤੀ ਸਾਥ ਦੇਣਗੇ। ਗੁਰੂ ਘਰ ਦਾ ਜਿਹੜਾ ਗਿਆਨੀ ਗੁਰਮੁਖ ਸਿੰਘ ਯਾਦਗਾਰੀ ਇਕੱਤਰਤਾ ਹਾਲ ਆ, ਜਿਹਦੀ 11,000 ਦੀ ਪਰਚੀ ਵੀ 5 ਮੈਂਬਰੀ ਕਮੇਟੀ ਨੇ ਕਟਾਈ ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਉੱਥੇ ਸਤਵਿੰਦਰ ਸਿੰਘ ਟੌਹੜਾ, ਕਰਨੈਲ ਸਿੰਘ ਪੰਜੋਲੀ ਤੇ ਹੋਰ ਕਈ ਮੈਂਬਰ, ਨਾਲ ਉਮੈਦ ਸਿੰਘ ਜਿਹੜਾ ਹੈਗਾ ਸੀ, ਸੰਤਾ ਸਿੰਘ ਮਹਿਤਪੁਰੀ, ਸੁਰਜੀਤ ਸਿੰਘ ਰਖੜਾ, ਰਣਧੀਰ ਸਿੰਘ ਰਖੜਾ, ਪ੍ਰੇਮ ਸਿੰਘ ਚੰਦੂ ਮਾਜਰਾ, ਵੱਡੇ ਕੱਦ ਬੁੱਤ ਵਾਲੇ ਲੀਡਰ ਸਾਰੇ ਉੱਥੇ ਸੀਗੇ।
ਸੰਤਾ ਸਿੰਘ,
ਤੇ ਜਿਨ੍ਹਾਂ ਨੇ ਇਕਬਾਲ ਸਿੰਘ ਝੁੰਦਾ ਉੱਥੇ ਸੀਗੇ, ਉੱਥੇ ਸੀਗਾ
ਇਹ ਵੀ ਇਕਬਾਲ ਸਿੰਘ ਝੁੰਦਾ ਉਹਨਾਂ ਨੇ ਕਾਲ ਕੀਤੀ ਸੀਗੀ
ਤੇ ਇਕਬਾਲ ਸਿੰਘ ਝੁੰਦਾ ਉੱਥੇ ਸੀਗਾ। ਜਦੋਂ ਪਰਚੀ ਕਟਾ ਲਈ ਹੈ, ਤੁਸੀਂ ਇਜਾਜ਼ਤ ਦਿੱਤੀ ਹੈ ਤੇ ਤੁਸੀਂ ਉਹਦੇ ਬੂਹੇ ਬੰਦ ਕਰਕੇ ਤੇ ਹੁਣ ਮੇਨ ਬੂਹੇ ਦੇ ਉੱਤੇ ਕਿ ਟਰੈਕਟਰ ਖੜਾ ਕਰ ਦਿੱਤਾ। ਸ਼੍ਰੋਮਣੀ ਕਮੇਟੀ ਮੈਂਬਰ ਆ ਸਤਵਿੰਦਰ ਸਿੰਘ ਟੌਹੜਾ ਤੇ ਇੱਕ ਸੁਪਰਵਾਈਜ਼ਰ ਉਹਨੂੰ ਤੂੰ ਤੂੰ ਕਰ ਗੱਲ ਕਰਦਾ। What nonsense. Dhami ਨੂੰ ਚਾਹੀਦਾ ਸੀ ਜੋ ਮਰਜ਼ੀ ਹੋਵੇ, ਜੇ ਪਰਚੀ ਕੱਟੀ ਆ ਤੇ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਂਦੀ ਵੀ ਤੁਸੀਂ ਆਪਣੀ ਇੱਥੇ ਬੈਠਕ ਕਰ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਕੱਲ੍ਹ ਹੀ ਧਾਮੀ ਨੇ ਕਿਹਾ ਸੀ ਆਪਣੇ ਵੱਡੇ ਲੀਡਰਾਂ ਕੋਲ ਜਾ ਕੇ ਤੋਤਾ ਰਟਣ ਨਾ ਕਰਿਆ ਕਰੋ, ਤੋਤਾ ਰਟਣ ਨਾ ਕਰਿਆ ਕਰੋ। ਇੱਕ ਤੋਤਾ ਸੀਗਾ, ਉਹ ਤੋਤਾ ਇੱਕ ਬੰਦੇ ਨੇ ਖਰੀਦ ਲਿਆ ਤੇ ਆਪਣੇ ਘਰ ਦੇ ਵਿਹੜੇ 'ਚ ਉਹਨੂੰ ਪਿੰਜਰਾ ਟੰਗਤਾ। ਪਿੰਜਰਾ ਟੰਗਤਾ ਤੇ ਇੱਕ ਬੰਦਾ ਰੋਜ਼ ਲੰਘਦਾ ਸੀ, ਕਹਿੰਦਾ ਵੇਚ ਆਇਆ ਭੁੱਕੀ। ਉਹਨੇ ਗੁੱਸਾ ਕੀਤਾ, 2 ਦਿਨ ਗਿਆ, 3 ਦਿਨ ਗਿਆ, ਚੌਥੇ ਦਿਨ ਉਹਨੇ ਬੂਹਾ ਖੜਕਾਇਆ ਤੇ ਉਹਨੂੰ ਕਹਿੰਦਾ ਤੂੰ ਆਪਣੇ ਤੋਤੇ ਨੂੰ ਸਮਝਾ ਵੀ ਇਹ ਤੈਨੂੰ ਮੈਨੂੰ ਇਹ ਗੱਲ ਕਹਿੰਦਾ ਈ। ਉਹਨੇ ਤੋਤੇ ਨੂੰ ਸਮਝਾਇਆ। ਜਦੋਂ ਅਗਲੇ ਦਿਨ ਉਹ ਬੰਦਾ ਲੰਘਿਆ, ਤੋਤਾ ਕੁਛ ਨਹੀਂ ਬੋਲਿਆ। ਉਹ ਅੱਗੋਂ ਮੁੜ ਕੇ ਆਇਆ ਵੀ ਤੋਤਾ ਬੋਲਿਆ ਕੋਈ ਨਹੀਂ ਕੁਛ, ਹੋਰ ਕੋਈ ਨਹੀਂ ਕੁਛ ਬੋਲਿਆ ਕੁਛ। ਤੇ ਤੋਤਾ ਉਹਨੂੰ ਕਹਿੰਦਾ ਜਾ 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 ਤੂੰ, ਮੈਨੂੰ ਪਤਾ ਲੱਗ ਗਿਆ ਨਾ, ਪਤਾ ਮੈਂ ਕੀ ਕਹਿਣਾ ਸੀਗਾ। ਮਤਲਬ ਉਹ ਬੰਦਾ ਸ਼ਰਮਿੰਦਾ ਹੋ ਕੇ ਚਲਾ ਗਿਆ ਉੱਥੋਂ। ਇਸੇ ਤਰ੍ਹਾਂ ਹੀ ਕੱਲ੍ਹ ਬਕਾਇਦਾ ਤੌਰ ਤੇ ਪ੍ਰਧਾਨ ਨੇ ਕਿਹਾ ਵੱਡੇ ਲੀਡਰਾਂ ਕੋਲੇ ਜਾ ਕੇ ਤੋਤਾ ਰਟਣਾ ਕੀਤਾ ਕਰੋ ਤੇ ਤੇਰੇ ਬੰਦੇ ਕੀ ਕਰ ਰਹੇ ਨੇ? ਤੁਸੀਂ ਤੇ ਤੋਤਿਆਂ ਨੂੰ ਭੇੜੇ ਹੋਏ ਹੋ। ਜੋਗਾ ਸਿੰਘ ਸੁਪਰਵਾਈਜ਼ਰ ਦੀ ਕੀ ਮਰਜ਼ੀ SGPC member ਦੇ ਗਲ ਪੈਂਦਾ ਵੀ ਜਾ ਮੈਂ ਬੂਹਾ ਨਹੀਂ ਖੋਲਦਾ।
ਇਹ ਨਾਬਰੀ ਦੀ ਖਸਲਤ ਵਾਲੇ ਲੋਕ ਨੇ। ਇਹ ਤੁਹਾਨੂੰ ਦੱਸਦੇ ਆ ਵੀ ਉਹਨਾਂ ਨੂੰ ਹੁੰਗਾਰਾ ਵੱਡਾ ਮਿਲੂ, ਜਿੱਦਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਮਿਲਿਆ ਸੀ।
ਪਰ ਪੱਟੀ ਸਾਹਿਬ, ਸਵਾਲ ਇੱਥੇ ਇਹ ਆ ਨਾ ਵੀ ਜਦੋਂ ਸੰਗਤ ਆਪ ਮੁਹਾਰੇ ਜੁੜਨਾ ਚਾਹੁੰਦੀ ਹੈ ਤਾਂ ਫਿਰ ਤੁਸੀਂ ਕਿਉਂ ਉਹਨਾਂ ਨੂੰ ਡੱਕਦੇ ਹੋ? ਬਈ ਜਦੋਂ ਉਹਨਾਂ ਨੇ ਇੱਕ ਮੀਟਿੰਗ ਕਾਲ ਕਰ ਦਿੱਤੀ, ਰਸੀਦ ਕਟਾ ਲਈ, ਉੱਥੇ ਸੰਗਤ ਆਪੇ ਪਹੁੰਚ।
ਮੈਂ ਉਹੀ ਤੇ ਮੈਂ ਗੱਲ ਕੀਤੀ ਆ, ਉਹੀ ਮੈਂ ਗੱਲ ਕੀਤੀ ਵੀ ਜਿੰਨਾ ਤੁਸੀਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕਰੋ, ਰੋਕਣ ਦੀ ਕੋਸ਼ਿਸ਼ ਕਰੋ, ਓਨੇ ਲੋਕਾਂ ਦੀ ਵੱਧ ਹਮਦਰਦੀ ਨਾਲ ਬਣੂਗੀ। ਇਹ ਤੁਸੀਂ ਇੱਕ ਮੌਕਾ ਉਹਨਾਂ ਨੂੰ ਹੋਰ ਦੇ ਦਿੱਤਾ, ਵਧੀਆ ਮੌਕਾ ਮਿਲ ਗਿਆ। ਉਹ ਅਖਬਾਰਾਂ 'ਚ ਆ ਗਏ, ਸੋਸ਼ਲ ਮੀਡੀਆ ਤੇ ਆ ਗਏ, ਲੋਕੀ ਕਿਲੋ ਕਿਲੋ ਦੀ ਗਾਲ ਕੱਢਣ ਡਏ ਵੀ ਗੁਰਦੁਆਰੇ ਸੁਖਬੀਰ ਸਿੰਘ ਬਾਦਲ ਦੇ ਪਿਓ ਦੇ ਨੇ। ਨਾ ਸ਼੍ਰੋਮਣੀ ਕਮੇਟੀ ਬਾਦਲਾਂ ਦੀ ਹੈ ਤੇ ਨਾ ਗੁਰਦੁਆਰੇ ਬਾਦਲਾਂ ਦੇ ਨੇ। ਲੇਕਿਨ ਇੱਥੇ ਤੇ ਮੈਂ ਚਾਹੁੰਦਾ ਵੀ ਜੇ ਉਹਨਾਂ ਦੀ ਪਰਚੀ ਲੈ ਕੇ ਨਹੀਂ ਕੀਤੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਜਿੱਦਾਂ ਮੈਨੇਜਰ ਵੀ ਸਸਪੈਂਡ ਕਰੇ ਤੇ ਸੁਪਰਵਾਈਜ਼ਰ ਸਸਪੈਂਡ ਕਰੇ।
ਪਰ ਇਹਦੇ ਵਿੱਚ ਪੱਟੀ ਸਾਹਿਬ ਸਵਾਲ ਇਹ ਆ ਵੀ ਹਜੇ ਤੱਕ ਸ਼੍ਰੋਮਣੀ ਕਮੇਟੀ ਦਾ ਕੋਈ ਬਿਆਨ ਨਹੀਂ ਆਇਆ, ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਨਹੀਂ ਆ ਵੀ ਕਿਉਂ ਇਦਾਂ ਕੀਤਾ।
ਜਦੋਂ ਬਿਲਕੁਲ ਨਹੀਂ ਦੇਣਗੇ, ਬਿਲਕੁਲ ਨਹੀਂ ਦੇਣਗੇ। ਕਿਉਂ ਦੇਣਗੇ ਬਿਆਨ ਆਪਣਾ? ਉਸ ਦਿਨ ਗੱਲ ਚੱਲੀ ਸੀ ਵੀ ਜੇ ਕਿਤੇ ਹੋਰ ਕੋਈ ਅਕਾਲੀ ਦਲ ਤੇਜਾ ਸਿੰਘ ਸਮੁੰਦਰੀ ਹਾਲ ਬੁੱਕ ਕਰੇ ਵੀ ਅਸੀਂ ਇਹਦੀ ਫੀਸ ਦੇਣ ਲਈ ਤਿਆਰ ਹੈ ਤੇ ਸਾਡੀ ਵੀ ਮੀਟਿੰਗ ਕਰਨ ਦੇ ਕੋਈ ਦੇਣਗੇ? ਕਦੀ ਇਜਾਜ਼ਤ ਨਹੀਂ ਦੇਣਗੇ ਲੋਕ। ਇਹਨਾਂ ਲੋਕਾਂ ਨੇ ਆਪਣੀਆਂ ਰਿਆਸਤਾਂ ਬਣਾ ਲਈਆਂ ਨੇ। ਅੱਜ ਦੀ ਗੱਲ ਨਹੀਂ, ਪਹਿਲਾਂ ਵੀ ਇਹੋ ਗੱਲ ਸੀਗੀ। ਜਿੱਥੇ ਮਾਈ ਭਾਗੋ ਅੱਜ ਗੈਸਟ ਹਾਊਸ ਬਣਿਆ ਹੋਇਆ, SGPC ਦੀ ਸਰਾਂ ਬਣੀ ਆ, ਉਸ ਜਗ੍ਹਾ ਤੇ ਸ਼੍ਰੋਮਣੀ ਅਕਾਲੀ ਦਲ ਮਾਨ ਦਾ ਦਫ਼ਤਰ ਹੁੰਦਾ ਸੀ। ਉਹ ਇੱਥੇ 6 ਜੂਨ ਨੂੰ ਆਏ, ਪੁਲਿਸ ਨੇ ਫੜ ਕੇ ਅੰਦਰ ਕਰਤੇ ਤੇ ਇਹਨਾਂ ਨੇ ਉਹਨਾਂ ਦੇ ਫਟਾਫਟ ਦਫ਼ਤਰ ਤੇ ਕਬਜ਼ਾ ਕਰ ਲਿਆ। ਸ਼੍ਰੋਮਣੀ ਅਕਾਲੀ ਦਲ ਮਾਨ ਦੇ ਦਫ਼ਤਰ ਤੇ ਕਬਜ਼ਾ ਕਰ ਲਿਆ SGPC ਨੇ ਇਮੀਡੀਏਟਲੀ। ਪਹਿਲਾਂ ਦਿੱਤਾ ਕਿਉਂ ਸੀ ਤੁਸੀਂ ਜੀ? ਅੱਜ ਵੀ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਦਫ਼ਤਰ ਆ, ਸ਼੍ਰੋਮਣੀ ਕਮੇਟੀ ਦਫ਼ਤਰ ਨਹੀਂ ਰਹਿ ਗਿਆ ਹੁਣ। ਜਿਹੜੇ ਉੱਥੇ ਮੁਲਾਜ਼ਮ ਬੈਠੇ ਨੇ, ਸਕੱਤਰ ਬੈਠੇ ਨੇ, ਉਹ ਘੋੜੀਆਂ ਸਿਰਫ ਬਾਦਲ ਦੀਆਂ ਗਾਉਂਦੇ ਨੇ। ਇਸ ਕਰਕੇ ਜਿਹੜੀ ਇਹ ਹਰਕਤ ਕੀਤੀ ਆ, ਇਹਦਾ ਸਗੋਂ ਬੈਨੀਫਿਟ ਜਿਹੜੀ ਆ 5 ਮੈਂਬਰੀ ਕਮੇਟੀ ਤੋਂ ਵੱਧ ਮਿਲੂਗਾ। ਜੇ ਉਹਨਾਂ ਨਾਲ 5 ਬੰਦੇ 5000 ਬੰਦੇ ਜੋੜਨੇ ਸੀ, 50,000 ਜੋੜਨਗੇ ਇਹਨਾਂ ਦੀ ਬਦੌਲਤ। ਜੇ ਉਹਨਾਂ ਨੂੰ ਇਜਾਜ਼ਤ ਦੇ ਦਿੰਦੇ ਜਿੱਦਾਂ ਰਸੀਦ ਕੱਟੀ ਸੀ ਤੇ ਕੋਈ ਫਰਕ ਨਹੀਂ ਸੀ ਪੈਣਾ, ਫਿਰ ਜਿੰਨੇ ਆਉਣੇ ਸੀ ਉਨੇ ਹੀ ਆਉਣੇ ਸੀ। ਹੁਣ ਦੁਨੀਆ ਭਰ 'ਚ ਚਰਚਾ ਹੋਊਗੀ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ। ਤੁਸੀਂ ਥੱਲੇ ਕਮੈਂਟ ਪੜ੍ਹਿਓ, ਲੋਕ ਕਿੰਨੀਆਂ ਗਾਲਾਂ ਕੱਢਣਗੇ ਇਹਨਾਂ ਨੂੰ।
ਤੇ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਜੀ ਵੇਖੋ, ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਕਿੱਥੇ ਦੀ ਹੈ? ਪੰਥ ਦੀਆਂ ਸੰਸਥਾਵਾਂ ਨੇ, ਪੰਥ ਦੀਆਂ ਤੁਸੀਂ ਰਹਿਣ ਦਿੱਤੀਆਂ। ਅਕਾਲ ਤਖਤ ਤੁਸੀਂ ਪੰਥ ਦਾ ਰਹਿਣ ਦਿੱਤਾ, ਬਾਕੀ ਕਿਹੜੀ ਗੱਲ? ਉੱਥੇ ਇੱਕ ਨਵੀਂ ਰਿਸ਼ਤੇਦਾਰੀ ਬਣਾ ਲਈ ਕੱਲ ਸਾਡੇ ਜਥੇਦਾਰ ਸਾਹਿਬ ਨੇ।
ਹਾਂਜੀ।
ਜਥੇਦਾਰ ਸਾਹਿਬ ਕਹਿੰਦੇ ਵੀ ਜਿਹੜੀ ਹਰਸਿਮਰਤ ਕੌਰ ਮੇਰੀ ਭੈਣ, ਮੈਂ ਵੀ ਮਾਝੇ ਤੋਂ ਹੀ ਮਾਝੇ ਦੇ, ਤੇ ਜੇ ਉਹ ਭੈਣ ਹੈ ਤੇ ਫਿਰ ਜਥੇਦਾਰ ਸੀ ਰਿਸ਼ਤੇਦਾਰੀ ਕੀ ਬਣੀ ਜੀ ਆਪਣੇ ਸੁਖਬੀਰ ਸਿੰਘ ਬਾਦਲ ਨਾਲ ਤੇ ਬਿਕਰਮ ਸਿੰਘ ਮਜੀਠੀਆ ਨਾਲ? ਉਹ ਜਥੇਦਾਰ ਨੇ ਤੂੰ ਕੌਮ ਦਾ ਯਾਰ, ਘੱਟੋ ਘੱਟ ਜਥੇਦਾਰ ਵਾਲੀ ਗੱਲ ਕਰ। ਮੇਰੇ ਹਿਸਾਬ ਨਾਲ ਕੱਲ ਉਹਨੇ ਕੋਈ ਵੀ ਕੰਮ ਦੀ ਗੱਲ ਨਹੀਂ ਕੀਤੀ, ਇਤਿਹਾਸ ਦੀਆਂ ਗੱਲਾਂ ਦੋ ਚਾਰ ਕਰਕੇ, ਗੁਰਬਾਣੀ ਦੀਆਂ ਤੁਕਾਂ ਪੜ੍ਹ ਕੇ ਤੇ ਬਸ ਕੰਮ ਨਿਬੇੜਤਾ। ਦੋ ਵਾਰੀ ਉਹਨੂੰ ਪਰਚੀ ਦਿੱਤੀ ਗਈ ਹੈ, ਬੰਦ ਕਰ, ਟਾਈਮ ਬੜਾ ਹੋ ਗਿਆ, ਸੰਗਤ ਬੈਠੀ ਹੈ।
ਪਰ ਭੱਟੀ ਸਾਹਿਬ, ਇਹ ਬੜੀ ਹੈਰਾਨੀ ਦੀ ਗੱਲ ਹੈ ਵੀ ਕੌਮ ਦੇ ਜਥੇਦਾਰ ਸਾਹਿਬਾਨ ਬੋਲ ਰਹੇ ਹੋਣ ਤੇ ਉਹਨਾਂ ਨੂੰ ਰੋਕਿਆ ਜਾਵੇ ਵੀ ਬਸ ਕਰੋ।
ਕੌਮ ਦਾ ਜਥੇਦਾਰ ਕੌਣ ਕਹਿੰਦਾ ਉਹਨੂੰ? ਜੇ ਕੌਮ ਦਾ ਜਥੇਦਾਰ ਹੁੰਦਾ ਤੇ ਕੌਮ ਦਾ ਸਨਮਾਨ ਵੀ ਕਰਦੀ, ਕੌਮ ਉਹਨੂੰ ਸਰੋਪੇ ਵੀ ਦਿੰਦੀ। ਰਾਤ ਦੇ ਅੰਧੇਰੇ ਦੇ ਵਿੱਚ ਤਾਂ ਤੁਸੀਂ ਉਹਦੀ ਤਾਜਪੋਸ਼ੀ ਕਰਨ ਡਏ ਹੋ ਸ਼੍ਰੋਮਣੀ ਕਮੇਟੀ ਦੀ ਦਸਤਾਰ ਦੇ ਕੇ, ਕੌਮ ਦਾ ਜਥੇਦਾਰ ਕਿੱਥੋਂ ਬਣ ਗਿਆ? ਕੌਮ ਨੂੰ ਇਹੋ ਜਿਹੇ ਜਥੇਦਾਰ ਪ੍ਰਵਾਨ ਨਹੀਂ ਹੈਗੇ। ਕੱਲ ਤੱਕ ਉਹ ਪਰਮਜੀਤ ਸਿੰਘ ਸਰਨੇ ਦਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਬਣਾਇਆ, ਉਹਦਾ ਦਫ਼ਤਰ ਇੰਚਾਰਜ ਸੀਗਾ, ਉਹਦਾ ਚੋਣ ਇੰਚਾਰਜ ਸੀਗਾ। ਅੱਜ ਉਹ ਜਥੇਦਾਰ ਕਿਵੇਂ ਮੰਨ ਲੈਣ ਉਹਨੂੰ ਸਾਰੇ ਜੀ? ਅਜੇ ਤੱਕ ਤੇ ਜਿਹੜੀ ਸਾਡੀ ਰਵਾਇਤ ਦੇ ਮੁਤਾਬਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਦੇ ਸਰੋਪਾ ਦੇ ਕੇ ਸਨਮਾਨਿਤ ਨਹੀਂ ਕੀਤਾ ਉਹਨੂੰ। ਤੇ ਜਥੇਦਾਰਾਂ ਦੀ ਬਦਕਿਸਮਤੀ ਆ, ਨਾਲ ਕੌਮ ਦਾ ਵੀ ਬੇੜਾ ਡੋਬਣ ਡਿਆ। ਜਿਹੜੀ ਕੱਲ ਤੁਸੀਂ ਖਬਰ ਪੜ੍ਹੀ ਸੀਗੀ, ਬਕਾਇਦਾ ਤੇ ਸੁਣੀ ਸੀਗੀ ਵੀ ਜਥੇਦਾਰ ਧਰਨਾ ਲਾ ਕੇ ਬੈਠਾ ਬਕਾਇਦਾ ਤੌਰ ਤੇ ਇੰਡੀਆ ਦਿੱਲੀ ਦੇ ਏਅਰਪੋਰਟ ਤੇ ਜਥੇਦਾਰ ਧਰਨਾ ਲਾ ਕੇ ਬੈਠਾ।
ਬਿਲਕੁਲ
ਇਹ ਖਬਰ ਛਪੀ ਸੀ ਧਰਨਾ ਲਾਉਣ ਦੀ, ਕਿਆ ਬਾਤ। ਜਥੇਦਾਰ ਦਾ ਕੰਮ ਧਰਨੇ ਵਾਲਾ ਨਹੀਂ ਹੁੰਦਾ।
ਨਹੀਂ, ਉਹ ਮੈਨੂੰ ਲੱਗਦਾ ਥੋੜਾ ਪ੍ਰੋਪਗੈਂਡਾ ਵੀ ਸੀਗਾ, ਜਥੇਦਾਰ ਸਾਹਿਬ ਧਰਨਾ ਕਿਉਂ ਲਾਉਣਗੇ?
ਜਥੇਦਾਰ ਆਦੇਸ਼ ਤੁਹਾਡੇ ਸਾਹਮਣੇ ਜੀ ਜੋ ਮੈਂ ਅਖਬਾਰਾਂ 'ਚ ਪੜ੍ਹਿਆ ਮੈਂ ਉਹਦੀ ਗੱਲ ਕਰਦਾ ਵਾਂ, ਜਿੱਦਾਂ ਉਹਨਾਂ ਦੀ ਫੋਟੋ ਛਪੀ ਮੈਂ ਉਹਦੀ ਗੱਲ ਕਰਦਾ ਵਾਂ। ਜੇ ਜਥੇਦਾਰ ਧਰਨੇ ਲਈ ਡਿਨਾਈ ਕੋਈ ਨਹੀਂ ਕੀਤਾ ਉਹਨਾਂ ਅਜੇ ਤੱਕ। ਇਸ ਕਰਕੇ ਇਹ ਜਿਹੜੀ ਬੱਜਰ ਗਲਤੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਇਸ਼ਾਰਿਆਂ ਤੇ ਫਤਿਹਗੜ੍ਹ ਸਾਹਿਬ ਦੇ ਮੈਨੇਜਰ ਜਿਹੜਾ ਆਪਣੇ ਆਪ ਨੂੰ ਗੁਰਦੀਪ ਸਿੰਘ ਕਹਿੰਦਾ ਜੀ ਮੈਂ ਬੜਾ ਵੱਡਾ ਲਿਖਾਰੀ ਹਾਂ, ਤੇ ਜਿਹੜਾ ਧਾਮੀ ਆ ਉਹਦਾ ਸਭ ਤੋਂ ਵੱਡਾ ਚਮਚਾ ਵਾ। ਕੁੜੀ ਵੀ ਭਰਤੀ ਕੀਤੀ ਹੈ, ਮੁੰਡਾ ਵੀ ਭਰਤੀ ਕੀਤਾ, ਇਹ ਵੀ ਭਰਤੀ ਕੀਤਾ। ਕੀ ਐਕਟ ਦੱਸ ਦਿੰਦਾ? ਝੂਠ ਤੁਸੀਂ ਖਾ ਗਏ, ਸੁੱਕੀਆਂ ਰੋਟੀਆਂ ਤੁਸੀਂ ਖਾ ਗਏ, ਗੋਲਕ ਤੁਸੀਂ ਕਿਹੜੀ ਚੀਜ਼ ਨਹੀਂ ਖਾਧੀ ਤੁਸੀਂ ਦੱਸਿਆ? ਇੱਕ ਸਕੱਤਰ ਦੀ ਬਕਾਇਦਾ ਤੌਰ ਤੇ ਮੀਟਿੰਗ ਦੇ ਵਿੱਚ ਇੱਕ ਮੈਂਬਰ ਨੇ ਇੰਨੀ ਗੱਲ ਕਹੀ ਕਿ ਆਪਣੇ ਸਕੱਤਰ ਨੂੰ ਪੁੱਛੋ, ਜਿਹੜਾ ਜੂਠ ਵਾਲਾ ਸਟੋਰ ਕੀਪਰ ਸੀ ਉਹਦੇ ਕੋਲ 18,000 ਦੀ ਮਹੀਨੇ ਦੀ ਫੀਮ ਖਾਂਦਾ ਰਿਹਾ ਕਿ ਨਹੀਂ ਖਾਂਦਾ ਰਿਹਾ? ਸਕੱਤਰ ਫੀਮ ਖਾਂਦਾ ਰਿਹਾ ਉਹਦੇ ਕੋਲ ਪੈਸੇ ਲੈ ਕੇ। ਉਹਨੇ ਬਿਆਨ ਕਲਮਬੰਦ ਕਰਾਇਆ ਆਪਣੇ। ਤੇ ਜਦੋਂ ਉਹਨੇ ਦੋਸ਼ ਲਾਇਆ ਸੀ, ਨੌਕਰੀ ਜਾਂਦੀ ਦੀਂਹਦੀ ਸੀ ਤੇ ਉੱਥੇ ਗਲੇਡੂਆਂ ਨਾਲ ਰੋਇਆ ਸੀ ਸਕੱਤਰ। ਤੇ ਉਹਨੂੰ ਮੁੜ ਕੇ ਕਿਹਾ ਗਿਆ ਜੀ ਪਾਣੀ ਪਿਆਓ, ਕਿਤੇ ਸ਼ਹੀਦ ਹੀ ਨਾ ਹੋ ਜਾਵੇ। ਇਹ ਹਾਲ ਇਹਨਾਂ ਦਾ ਵੀ ਇਹਨਾਂ ਨੇ ਉੱਥੇ ਅੱਜ ਹਾਲ ਨੂੰ ਜਿੰਦਰੇ ਨਹੀਂ ਮਾਰੇ, ਇਹਨਾਂ ਆਪਣੀ ਕਿਸਮਤ ਨੂੰ ਜਿੰਦਰੇ ਮਾਰ ਲਏ ਨੇ, ਆਪਣੇ ਵਕਾਰ ਨੂੰ ਜਿੰਦਰੇ ਮਾਰ ਲਏ ਨੇ, ਗੁਰੂ ਘਰ ਦੀ ਮਰਿਆਦਾ ਨੂੰ ਜਿੰਦਰੇ ਮਾਰਤੇ ਨੇ, ਸੰਵਿਧਾਨ ਦਾ ਉਲੰਘਣ ਕੀਤਾ ਵਾ। ਉਹ ਸੰਗਤ ਤੇ ਪੰਗਤ ਜਿਹੜੀ ਗੁਰੂ ਸਾਹਿਬ ਨੇ ਦਿੱਤੀ ਸੀ ਉਹਦੀ ਉਲੰਘਣਾ ਕੀਤੀ। ਅਸੀਂ ਇਸੇ ਮੰਚ ਤੋਂ 4 ਦਿਨ ਪਹਿਲਾਂ ਗੱਲ ਕੀਤੀ ਸੀ ਵੀ ਸੰਗਤ, ਪੰਗਤ, ਪੰਜ ਪ੍ਰਧਾਨੀ ਮਰਿਆਦਾ, ਅਕਾਲ ਤਖਤ, ਦਰਬਾਰ ਸਾਹਿਬ, ਇਹ ਸਾਰੀਆਂ ਸੰਸਥਾਵਾਂ ਸਾਨੂੰ ਗੁਰੂ ਸਾਹਿਬ ਨੇ ਦਿੱਤੀਆਂ ਤੇ ਜਿੰਨਾ ਚਿਰ ਦੁਨੀਆ ਰਹੇਗੀ ਓਨਾ ਚਿਰ ਇਹ ਰਹਿਣਗੀਆਂ। ਤੇ ਸਭ ਦੀ ਪਹਿਲੀ ਕਰਤੂਤ ਇਹਨਾਂ ਘੋਲਤੀ ਸ਼੍ਰੋਮਣੀ ਕਮੇਟੀ ਵਾਲੇ ਜਿਹੜੇ ਲੰਬਰਦਾਰ ਖੁਆਉਂਦੇ ਇਹਨੂੰ। ਇਸ ਕਰਕੇ ਮੈਂ ਤੇ ਇਹ ਗੱਲ ਕਹੂੰਗਾ ਵੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜੇ ਵਾਕਈ ਨਿਰਪੱਖ ਆ, ਉਹਨਾਂ ਦੀ ਰਸੀਦ ਕੱਟੀ ਆ, ਹਾਲ ਦੇ ਬੂਹੇ ਬੰਦ ਕੀਤੇ, ਇਹਦੀ ਪੜਤਾਲ ਕਰਾਈ ਜਾਵੇ ਕਿਹਦੇ ਕਹਿਣ ਤੇ ਬੰਦ ਕੀਤੇ ਗਏ ਨੇ। ਸ਼੍ਰੋਮਣੀ ਕਮੇਟੀ ਦੇ ਮੈਂਬਰ ਨਾਲ ਬਦਤਮੀਜ਼ੀ ਕੀਤੀ ਗਈ ਇੱਕ ਸੁਪਰਵਾਈਜ਼ਰ ਵੱਲੋਂ, ਇਹਦੀ ਜਾਂਚ ਕਰਾ ਕੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਮੈਨੇਜਰ ਨੂੰ ਬਿਨਾਂ ਕਿਸੇ ਦੇਰੀ ਦੇ ਸਸਪੈਂਡ ਕੀਤਾ ਜਾਵੇ। ਜੀ।
ਜੀ। ਅੱਛਾ ਭੱਟੀ ਸਾਹਿਬ, ਮੈਨੇਜਰ ਸਾਹਿਬ ਨੂੰ ਤੇ ਸਸਪੈਂਡ ਕਰ ਦਿਓਗੇ, ਪਰ ਪਹਿਲਗਾਮ ਵਾਲੀ ਆਪਾਂ ਚਰਚਾ ਕਰੀਏ ਮਾੜੀ ਜਿਹੀ ਵੀ ਭਾਰਤ ਉਡੀਕਦਾ ਕਿਹਨੂੰ ਪਿਆ, ਇਹਦੇ ਵਿੱਚ ਚਾਈਨਾ ਦਾ ਕੀ ਰੋਲ ਹੈ? ਜਿਹੜੀ ਤੁਸੀਂ ਮੇਰੇ ਨਾਲ ਗੱਲ ਕਰ ਰਹੇ ਸੀਗੇ ਬਈ ਚਾਈਨਾ ਦਾ ਦਖਲ ਬਹੁਤ ਵੱਡੇ ਪੱਧਰ ਤੇ ਸਾਹਮਣੇ ਆ ਰਿਹਾ, ਉਹ ਪੂਰੀ ਕਹਾਣੀ ਕੀ ਆ ਉਹ ਵੀ ਮੈਂ ਤੁਹਾਡੇ ਤੋਂ ਜਾਣਨੀ ਚਾਹੁੰਦਾ।
ਜਿਹੜੀ ਪਹਿਲਗਾਮ ਦੀ ਗੱਲ ਹੈ ਨਾ ਜੀ, ਅੱਜ ਦੀ ਡੇਟ ਦੇ ਵਿੱਚ ਕਸ਼ਮੀਰ ਦਾ ਨੌਜਵਾਨ ਵੀ ਇਹ ਸਮਝਦਾ ਵੀ ਇੱਥੇ ਸ਼ਾਂਤੀ ਚਾਹੀਦੀ ਹੈ। ਵੇਖੋ, ਬੁੱਢੇ ਲੜਾਈ ਲਾਉਂਦੇ ਹੁੰਦੇ ਆ, ਨੌਜਵਾਨ ਖੂਨ ਵਹਾਉਂਦੇ ਹੁੰਦੇ ਆ ਤੇ ਬੱਚੇ ਖਮਿਆਜਾ ਭੁਗਤਦੇ ਹੁੰਦੇ ਆ। ਤਿੰਨ ਪੀੜ੍ਹੀਆਂ ਬਰਬਾਦ ਹੁੰਦੀਆਂ ਲੜਾਈ ਦੇ, ਤਿੰਨ ਪੀੜ੍ਹੀਆਂ। 2019 ਦੇ ਵਿੱਚ ਤੁਸੀਂ ਇਮੀਡੀਏਟਲੀ ਸਰਜੀਕਲ ਸਟ੍ਰਾਈਕ ਕੀਤੀ ਜਦੋਂ ਪੁਲਵਾਮਾ ਦਾ ਹਮਲਾ ਹੋਇਆ, ਤੇ ਅਜੇ ਤੱਕ ਪੁਲਵਾਮਾ ਹਮਲੇ ਦੀ ਇਹ ਜਾਣਕਾਰੀ ਨਹੀਂ ਮਿਲ ਸਕੀ ਵੀ ਉਹ ਕਿਹਨੇ ਕੀਤਾ ਸੀ।
ਬਿਲਕੁਲ, ਉਹ RDX ਕਿੱਥੋਂ ਆਇਆ, ਕਿੱਦਾਂ, ਕੀ ਰਸਤਾ ਸੀ, ਉਹਦੇ ਬਾਰੇ ਕੁਝ ਨਹੀਂ ਪਤਾ ਲੱਗਾ।
ਜੇ ਅਸੀਂ 1902 ਸੰਨ 2000 ਦੇ ਵਿੱਚ ਸਿੱਖ ਕਤਲੇਆਮ ਦੀ ਗੱਲ ਕਰ ਲਈਏ, ਉਦੋਂ ਇੱਕ ਨਹੀਂ ਇਹਨਾਂ 50 ਦੇ ਕਰੀਬ ਬੰਦੇ ਮਾਰੇ, 50 ਦੇ ਕਰੀਬ। ਉਹ ਮੈਂ ਦੱਸਦਾ ਕਿਵੇਂ ਮਾਰੇ। ਜਦੋਂ 20 ਮਾਰਚ 2000 ਨੂੰ 35 ਸਿੰਘਾਂ ਦਾ ਜਿਹੜਾ ਸੀ ਗੋਲੀਆਂ ਚੱਲੀਆਂ ਤੇ ਇੱਕ ਬਚ ਗਿਆ ਤੇ 36ਵੇਂ ਬਚ ਗਿਆ ਤੇ 35 ਮਾਰੇ ਗਏ ਸੀ। ਚੁਣ ਚੁਣ ਕੇ ਮਾਰੇ ਸੀ, ਪਛਾਣ ਕਰਕੇ ਮਾਰੇ ਸੀ, ਧਰਮ ਦੀ ਪਛਾਣ ਕੀਤੀ ਗਈ ਸੀ। ਉਦੋਂ ਬਿਲ ਕਲਿੰਟਨ ਜਿਹੜਾ ਰਾਸ਼ਟਰਪਤੀ ਸੀਗਾ ਬਕਾਇਦਾ ਤੌਰ ਤੇ ਅਮਰੀਕਾ ਦਾ, ਤੇ ਉਹਦਾ ਜਹਾਜ਼ ਦੇ ਹਵਾ 'ਚ ਲਟਕਿਆ ਸੀ, ਥੱਲੇ ਨਹੀਂ ਸੀ ਉਤਰਿਆ ਜਦੋਂ ਇਹ ਘਟਨਾ ਵਾਪਰਦੀ। ਮਾਈਟੀ ਦਾ ਮਾਈਟੀ ਇਦਾਂ ਦੀ ਕਿਤਾਬ ਲਿਖੀ ਆ ਉੱਥੋਂ ਜਿਹੜੀ ਫੋਰਨ ਮਿਨਿਸਟਰ ਸੀ ਜਿਹੜੀ ਨਾਲ ਆਈ ਸੀ ਉਦੋਂ, ਉਹਦਾ ਫਾਰਵਰਡ ਦੇ ਵਿੱਚ ਬਿਲ ਕਲਿੰਟਨ ਨੇ ਚਿੱਟੇ ਲਫ਼ਜ਼ਾਂ 'ਚ ਲਿਖਿਆ ਵੀ ਉਹ ਕਾਰਵਾਈ ਜਿਹੜੀ ਸੀ ਉਹ ਹਿੰਦੂ ਅੱਤਵਾਦੀਆਂ ਦੀ ਸੀ, ਚਿੱਟੇ ਲਫ਼ਜ਼ਾਂ 'ਚ। ਹਾਰਪਰ ਕਾਲਜ ਨੇ ਉਹ ਕਿਤਾਬ ਛਾਪੀ ਸੀਗੀ। ਉਹਨੂੰ ਜਦੋਂ ਕਿਹਾ ਗਿਆ, ਉਹ ਕਹਿੰਦਾ ਕੋਈ ਨਹੀਂ, ਦੂਸਰੀ ਵਾਰੀ ਅਸੀਂ ਛਾਪਾਂਗੇ ਤੇ ਹਿੰਦੂ ਲਫ਼ਜ਼ ਕੱਢਦਾ। ਮੁੜ ਕੇ ਕਿਹਨੇ ਕੱਢਣਾ ਸੀ, ਮੋਇਆ ਕੱਢਣਾ ਸੀ ਕਹਿੰਦੇ। ਜਦੋਂ ਉਹ ਬੰਦੇ ਮਾਰੇ ਜਾਂਦੇ ਤੇ ਕੁਝ ਘੰਟਿਆਂ ਬਾਅਦ ਖਬਰ ਆਉਂਦੀ ਵੀ ਜਿਨ੍ਹਾਂ ਨੇ ਬਕਾਇਦਾ ਤੌਰ ਤੇ 5 ਮੁੰਡਿਆਂ ਨੇ ਹਮਲਾ ਕੀਤਾ ਸੀ ਉਹ ਐਨਕਾਊਂਟਰ 'ਚ ਮਾਰੇ ਗਏ। ਰੌਲਾ ਪੈ ਜਾਂਦਾ ਉੱਥੇ। ਉਹਨਾਂ ਦੇ ਪਰਿਵਾਰ ਵਾਲੇ ਬੰਦੇ, ਸਾਡੇ 5 ਬੱਚੇ ਗਾਇਬ ਨੇ। ਧਰਨਾ ਹੁੰਦਾ ਵਾ, ਮੁਜ਼ਾਹਰੇ ਹੁੰਦੇ ਨੇ। 3 ਤਰੀਕ ਨੂੰ ਮੁਜ਼ਾਹਰਾ ਹੁੰਦਾ ਤੇ ਉਹਦੇ 'ਚ ਫਿਰ 3 ਤੋਂ ਬਾਅਦ ਫਿਰ 6 ਨੂੰ ਹੁੰਦਾ, ਤੇ 6 ਨੂੰ ਜਿਹੜੀ ਆ CRP ਗੋਲੀ ਚਲਾਈ, 9 ਬੰਦੇ ਹੋਰ ਮਾਰ ਦਿੰਦੀ। 35 ਤੇ 5 40 ਹੋ ਗਏ ਤੇ 9 ਬਕਾਇਦਾ ਤੋਂ ਤੇ 49 ਬੰਦੇ ਮਰ ਜਾਂਦੇ ਉਸ ਕਾਂਡ ਨੂੰ ਲੈ ਕੇ, 49। ਅਖੀਰ ਤੇ ਕੀ ਹੁੰਦਾ? ਹੁੰਦਾ ਇਹ ਆ ਵੀ ਉਹ ਜਿਹੜੀਆਂ ਲਾਸ਼ਾਂ ਸੀ, ਇੱਕ ਦੀ ਲਾਸ਼ ਇੱਥੇ ਦਬਾਤੀ, ਦੂਜੇ ਦੀ ਜਿਹੜੀ ਆ ਉਹ 25 ਕਿਲੋਮੀਟਰ ਜਾ ਕੇ ਦਬਾਤੀ, ਤੀਜੇ ਦੀ 50 ਕਿਲੋਮੀਟਰ, ਚੌਥੇ ਦੀ 100 ਕਿਲੋਮੀਟਰ ਦਬਾ ਦਿੱਤੀ। ਇੱਧਰ ਲਾਸ਼ਾਂ ਦਬਾਈਆਂ ਸੀਗੀਆਂ।
ਅਦਾਲਤ ਨੇ ਫਿਰ ਖਿਚਾਈ ਕੀਤੀ, ਅਦਾਲਤ ਨੇ ਲਾਸ਼ਾਂ ਪੁੱਟੋ, ਉਹ ਲਾਸ਼ਾਂ ਨਿਕਲੀਆਂ, ਉਹੀ 5 ਮੁੰਡੇ ਜਿਹੜੇ ਘਰਾਂ ਤੋਂ ਚੁੱਕੇ ਗਏ ਸੀ, ਜਿਹੜੇ ਮਾਰੇ ਗਏ ਸੀ, ਨਾ ਉਹ ਅੱਤਵਾਦੀ ਸੀ ਨਾ ਵੱਖਵਾਦੀ ਸੀ, ਇਹਨਾਂ ਨੇ ਆਪਣੀ ਖਾਨਾ ਪੂਰਤੀ ਕਰਤੀ ਤੇ ਇੱਕ ਕੇਸ ਹੋਰ ਬਣ ਗਿਆ। ਅਖੀਰ ਉੱਤੇ ਕੀ ਕਰਦੇ ਨੇ? ਇਹ ਕਹਿੰਦੇ ਆ ਵੀ ਹੁਣ ਇਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ, ਪਰ ਉਹਨਾਂ ਦਾ DNA test ਹੁੰਦਾ ਵਾ, ਕਿਸੇ ਦਾ ਪਿਸ਼ਾਬ ਲਿਆ ਜਾਂਦਾ, ਕਿਸੇ ਦਾ ਬਲੱਡ ਲਿਆ ਜਾਂਦਾ, ਕਿਸੇ ਦੀ ਮਾਂ ਦਾ ਲਿਆ ਜਾਂਦਾ, ਕਿਸੇ ਦੇ ਭਰਾ ਦਾ ਲਿਆ ਜਾਂਦਾ, ਕਿਸੇ ਦੇ ਪਿਓ ਦਾ ਲਿਆ ਜਾਂਦਾ। ਹੁੰਦਾ ਕੀ ਆ, ਜਿਹੜਾ ਸੈਂਪਲ ਹੁੰਦਾ ਪਾਸੇ ਕਰਕੇ ਇੱਕ ਬਲੱਡ ਵਿੱਚ 2 ਔਰਤਾਂ ਦਾ ਤੇ ਇੱਕ ਮਰਦ ਦਾ ਬਲੱਡ ਪਾ ਦਿੱਤਾ ਜਾਂਦਾ। ਪਿਸ਼ਾਬ ਦੇ ਵਿੱਚ ਵੀ 2 ਮਰਦਾਂ ਦਾ ਤੇ ਇੱਕ ਔਰਤ ਦਾ ਪਿਸ਼ਾਬ ਪਾ ਦਿੱਤਾ ਜਾਂਦਾ। ਹੈਦਰਾਬਾਦ ਦੀ ਲੈਬੋਰਟਰੀ ਨੇ ਕਿਹਾ ਵੀ ਆਹ ਗੱਲ ਹੈ, ਇਹਦੇ ਚ ਸਾਰੀ ਗੱਲ ਨੰਗੀ ਹੋ ਜਾਂਦੀ। SR Pandey ਤੇ ਕੁਚਾਈ ਕਮਿਸ਼ਨ ਜਿਹੜੇ ਬਣੇ ਸੀਗੇ, ਉਹਨਾਂ ਫਿਰ ਜੱਗ ਜ਼ਾਹਰ ਕੀਤੀ ਗੱਲ ਵੀ ਇਹ ਪੁਲਿਸ ਨੇ ਜਿਹੜਾ ਸੀ ਜਾਣਬੁੱਝ ਕੇ ਬੰਦੇ ਮਾਰੇ ਨੇ, ਇਹ ਬੰਦੇ ਕੋਈ ਅੱਤਵਾਦੀ ਵੱਖਵਾਦੀ ਨਹੀਂ ਸੀਗੀ, ਤੇ ਸਰਕਾਰ ਦੇ ਨਾਲ ਰਲ ਕੇ ਜਿਹੜੇ ਇਹਨਾਂ ਫੋਰੈਂਸਿਕ ਲੈਵਲ ਨਾਲ ਰਲ ਕੇ ਜਿਹੜੀ ਸੈਂਪਲ ਭੇਜੇ ਸੀ ਉਹ ਵੀ ਡੁਪਲੀਕੇਟ ਭੇਜੇ ਸੀ, ਮੁੜ ਕੇ ਅਸਲੀ ਭੇਜੇ, ਉਹ ਸ਼ਨਾਖਤ ਹੋ ਗਈ। ਮੁੜ ਕੇ ਉੱਤੇ ਕਹਿਤਾ ਜੀ ਇਸ ਤੋਂ ਅੱਗੇ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ। ਉਹਨਾਂ ਲੋਕਾਂ ਨੂੰ ਮੁਆਵਜ਼ੇ ਵੀ ਮਿਲੇ, ਇਹਦੀ ਗੱਲ ਨਹੀਂ ਮਿਲੇ। ਆਹ ਜਿਹੜੀ ਸਾਡੀ ਸ਼੍ਰੋਮਣੀ ਕਮੇਟੀ ਅੱਜ ਤਤਕਾਲੀ ਜਥੇਦਾਰ ਸੀਗਾ, 20 ਤਰੀਕ ਨੂੰ ਹਮਲਾ ਹੁੰਦਾ ਤੇ 27 ਤਰੀਕ ਨੂੰ ਬਕਾਇਦਾ ਤੌਰ ਤੇ ਉੱਥੇ ਗਿਆਨੀ ਪੂਰਨ ਸਿੰਘ ਬਤੌਰ ਜਥੇਦਾਰ ਜਾਂਦੇ ਆ, ਤੇ 31 ਤਰੀਕ ਨੂੰ ਬਕਾਇਦਾ ਤੌਰ ਤੇ ਗਿਆਨੀ ਜੋਗਿੰਦਰ ਸਿੰਘ ਪੰਜਾਂ ਦਿਨਾਂ ਜਥੇਦਾਰ ਬਦਲ ਦਿੰਦੇ ਸੀ, ਬਦਲ ਦਿੰਦੇ। ਸ਼੍ਰੋਮਣੀ ਕਮੇਟੀ ਪ੍ਰਧਾਨ ਬੀਬੀ ਜਗੀਰ ਕੌਰ ਹੁੰਦੀ ਹੈ, ਉਹਨਾਂ ਤੇ ਰੌਲਾ ਪਾਇਆ, ਉਹ ਸ਼ਨਾਖਤ ਹੋ ਗਈ, ਉਹਨਾਂ ਦੇ ਬੰਦੇ ਲੱਭ ਗਏ ਤੇ ਤੁਹਾਨੂੰ ਇੱਕ ਵਿਟਨੈਸ ਦਿੱਤੀ ਬਿਲ ਕਲਿੰਟਨ ਨੇ ਫਾਰਵਰਡ ਲਿਖ ਕੇ ਕਿਤਾਬ ਦਾ ਵੀ ਇਹ ਹਿੰਦੂ ਅੱਤਵਾਦੀਆਂ ਦੀ ਕਾਰਵਾਈ ਸੀ। ਸ਼੍ਰੋਮਣੀ ਕਮੇਟੀ ਅਕਾਲ ਤਖਤ ਤੇ ਅਕਾਲੀ ਦਲ ਨੇ ਤੇ ਕੀ ਕੀਤਾ? ਕੀਤਾ ਕੁਛ ਇਹਨਾਂ ਨੇ? ਕੁਛ ਨਹੀਂ ਕੀਤਾ ਇਹਨਾਂ ਨੇ। ਕੀ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦੱਸ ਸਕਦੇ ਕਿਉਂ ਨਹੀਂ ਕਾਰਵਾਈ ਕੀਤੀ? ਕਿਉਂ? ਕੇਂਦਰ ਦੇ ਵਿੱਚ ਆਪਣੇ ਭਾਈਵਾਲਾਂ ਦੀ ਸਰਕਾਰ ਸੀ, ਡਿਪਟੀ ਮੁੱਖ ਮੰਤਰੀ, ਡਿਪਟੀ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਅਡਵਾਨੀ ਸੀਗਾ ਤੇ ਮੁੱਖ ਮੰਤਰੀ ਪ੍ਰਧਾਨ ਮੰਤਰੀ ਕੌਣ ਸੀਗਾ? ਅਟਲ ਬਿਹਾਰੀ ਵਾਜਪਾਈ। ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਮੰਤਰੀ ਸੀ।
ਜੇ ਰੌਲਾ ਪਾਉਂਦੇ ਤੇ ਮੰਤਰੀਸ਼ਿਪ ਜਾਂਦੀ ਸੀਗੀ। ਇਸ ਕਰਕੇ ਇਹ ਸਿਰਫ ਅਸੀਂ ਇੱਕ ਕਾਂਡ ਰੋਂਦੇ ਆ ਨਾ ਬੜੇ ਨੂੰ ਜਿਹੜਾ ਹੈਗਾ ਵਾ ਮਾਫੀ ਵਾਲਾ ਸੁੱਧਾ ਸਾਹਿਬ ਨੂੰ, ਇਹ ਵੀ ਕੰਨ ਨਾਲ ਜੋੜਦੇ ਹੁਣ ਤੁਸੀਂ। ਜਿਹੜੀ ਕਰਤੂਤ ਇਹਨਾਂ ਘੋਲੀ ਆ, ਜਿਹੜੀ ਗੱਲ ਤੁਹਾਡਾ ਸਵਾਲ ਸੀ ਉੱਥੇ ਆਉਂਦਾ ਮੈਂ ਵੀ 2019 ਦੇ ਵਿੱਚ ਤੇ ਬਕਾਇਦਾ ਤੌਰ ਤੇ ਇਹਨਾਂ ਨੇ ਜਿਹੜਾ ਸੀ ਸਟ੍ਰਾਈਕ ਕਰਕੇ ਉੱਥੇ ਹਮਲਾ ਕਰਕੇ ਕਹਿੰਦੇ ਜੀ ਅਸੀਂ ਉਹਨਾਂ ਦੀ ਕੈਂਪ ਉਜਾੜ ਦਿੱਤੇ। ਅੱਜ ਵੀ ਜਿਹੜੇ ਸਾਡੇ ਸੱਤਿਆਪਾਲ ਹੈਗੇ ਨੇ ਆਪਣੇ ਸਾਬਕਾ ਗਵਰਨਰ, ਉਹ ਕਹਿੰਦੇ ਉੱਥੇ 32 ਲਾਂਚਰ ਪੈਡ ਨੇ ਪਾਕਿਸਤਾਨ ਦੇ, ਉਹਨਾਂ ਦੇ ਪੁਆਇੰਟ ਜਿਹੜੇ ਹੈਗੇ ਉਹਨਾਂ ਤੇ ਹਮਲਾ ਕਿਉਂ ਨਹੀਂ ਕੀਤਾ ਜਾਂਦਾ ਜੀ? ਕਿਉਂ ਨਹੀਂ ਕਰਦੀ ਭਾਰਤ ਸਰਕਾਰ? ਕਰੇ ਪ੍ਰਤਾਪ, ਪਰ ਭਾਰਤ ਸਰਕਾਰ ਦੀ ਮਜਬੂਰੀ ਹੈ, ਨਹੀਂ ਤੇ ਹੁਣ ਨੂੰ ਅਟੈਕ ਹੋਇਆ ਹੁੰਦਾ। ਜੇ ਉਹ ਹਮਲਾ ਨਹੀਂ ਕੀਤਾ, ਇਸ ਕਰਕੇ ਨਹੀਂ ਕੀਤਾ ਗਿਆ ਕਿਉਂਕਿ ਉਸ ਮਕਬੂਜਾ ਕਸ਼ਮੀਰ ਦੇ ਵਿੱਚੋਂ ਬਕਾਇਦਾ ਤੌਰ ਤੇ ਯੂਰੇਨੀਅਮ ਤੇ ਕੁਝ ਸੋਨੇ ਦੀਆਂ ਖਾਨਾਂ ਮਿਲੀਆਂ ਨੇ। ਉਹਨਾਂ ਦੀ ਖੁਦਾਈ ਇਸ ਵੇਲੇ ਜਿਹੜੇ ਆ ਉਹ ਵਰਕਰ ਜਿਹੜੇ ਨੇ ਉਹਨਾਂ ਦੇ ਆਪਣੇ ਜਿਹੜੇ ਚਾਈਨਾ ਦੇ ਬੰਦੇ ਉਹ ਕਰ ਰਹੇ ਨੇ। ਜੇ ਇੱਕ ਵੀ ਬੰਦਾ ਚਾਈਨਾ ਦਾ ਮਰ ਗਿਆ ਤਾਂ ਉਹਨੇ ਵਕਤ ਪਾ ਦੇਣਾ ਫੜ ਕੇ ਦੁਨੀਆ ਭਰ ਦੇ ਵਿੱਚ ਇੰਡੀਆ ਵਾਸਤੇ। ਇਸ ਕਰਕੇ ਡਰਦੇ ਨਹੀਂ ਕਰ ਰਹੇ। ਅੱਜ ਪੰਜਾਬ ਦੀਆਂ ਗਲੀਆਂ ਦੇ ਵਿੱਚ, ਪੰਜਾਬ ਦੇ ਕਾਲਜਾਂ ਦੇ ਵਿੱਚ ਜਿਹੜੀਆਂ ਸਾਡੀਆਂ ਉੱਥੋਂ ਦੀਆਂ ਕੁੜੀਆਂ ਜਾਂ ਮੁੰਡੇ ਆ, ਉਹਨਾਂ ਨੂੰ ਨਫ਼ਰਤ ਦੀ ਨਿਗਾਹ ਨਾਲ ਵੇਖਿਆ ਜਾ ਰਿਹਾ। ਜਦੋਂ ਉਹਨਾਂ ਤੇ ਹਮਲੇ ਕਰਦੇ ਪਾਕਿਸਤਾਨ ਖੁਸ਼ ਹੁੰਦਾ, ਉਹਦਾ ਬੈਨੀਫਿਟ ਪਾਕਿਸਤਾਨ ਨੂੰ ਪਹੁੰਚਦਾ ਵਾ। ਜੇ ਪਾਕਿਸਤਾਨ ਨੂੰ ਅਸੀਂ ਸਨੱਬ ਕਰਨਾ, ਸਾਨੂੰ ਆਪਣੇ ਇਹਨਾਂ ਸਿਟੀਜ਼ਨ ਨਾਲ ਪਿਆਰ ਕਰਨਾ ਪਊਗਾ, ਇਹਨਾਂ ਨਾਲ ਮੁਹੱਬਤ ਦਾ ਪੈਗਾਮ ਵਧਾਉਣਾ ਪਊਗਾ। ਉਹ ਦੋਸ਼ੀ ਨਹੀਂ ਹੈਗੇ ਜੋ ਹਮਲੇ ਦੇ ਵਿੱਚ ਨੇ। ਉੱਥੋਂ ਦਾ ਤੇ ਇੱਕ ਨੌਜਵਾਨ ਜਿਹਨੇ ਜਾ ਕੇ ਇੱਕ ਅੱਤਵਾਦੀ ਦੀ ਬਕਾਇਦਾ ਤੌਰ ਤੇ ਬੈਰਲ ਫੜ ਲਈ ਸੀ, ਭਾਈ ਤੁਸੀਂ ਕੀ ਕਰਦੇ ਕਿਉਂ, ਤੁਸੀਂ ਇਹ ਗਲਤ ਕਰ ਰਹੇ ਹੋ, ਬੰਦ ਕਰੋ ਤੁਸੀਂ ਇਹਨੂੰ। ਉਹਨੂੰ ਵੀ ਗੋਲੀ ਦਾ ਸ਼ਿਕਾਰ ਬਣਨਾ ਪਿਆ ਸੀ। ਕੀ ਉਹਨਾਂ ਲੋਕਾਂ ਨੂੰ ਕਵਾਂਗੇ ਅਸੀਂ ਸਾਥੀ ਨੇ ਉਹਨਾਂ ਦੇ, ਉਹਨਾਂ ਤੇ ਅਟੈਕ ਕਰਾਂਗੇ? ਪੰਜਾਬ ਦੇ ਲੋਕਾਂ ਨੇ ਕਦੀ ਬਰਦਾਸ਼ਤ ਨਹੀਂ ਕੀਤਾ ਤੇ ਪੰਜਾਬ ਨੂੰ ਪੰਜਾਬ ਰਹਿਣ ਦਿੱਤਾ ਜਾਵੇ। ਅੱਜ ਜੇ ਕਿਤੇ ਦਿੱਲੀ ਵਾਲੇ ਜਾਂ ਕਲਕੱਤੇ ਵਾਲੇ ਜਾਂ ਮਦਰਾਸ ਵਾਲੇ ਸੁੱਖ ਦੀ ਨੀਂਦ ਸੌਂਦੇ ਆ ਨਾ, ਉਹ ਸਿਰਫ ਪੰਜਾਬ ਦੀ ਬਦੌਲਤ ਸੌਂਦੇ। ਇਹ ਦੇਸ਼ ਦੀ ਖੜਗ ਪਤਾ ਵਾ, ਜਿਹਨੇ ਕਈ ਜੰਗਾਂ ਵੀ ਲੜੀਆਂ ਨੇ, ਕਈ ਲੜਾਈਆਂ ਵੀ ਲੜੀਆਂ ਨੇ, ਤੇ ਉਦੋਂ ਬਾਅਦ ਜਿਹੜੀ ਜਿਸ ਤਰੀਕੇ ਨਾਲ ਦੇਸ਼ ਦੇ ਅੰਨ ਭੰਡਾਰ ਬਣੇ ਵੀ ਪੰਜਾਬ ਹੀ ਪੰਜਾਬ ਆ। ਇਸ ਕਰਕੇ ਇਹ ਇੱਥੇ ਅਟੈਕ ਨਹੀਂ ਕਰ ਰਹੇ, ਨਾ ਇਹਨਾਂ ਕਰਨਾ ਜੀ।
ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ।